ਦੋਸਤੋ, ਪੁਰਾਣੀਆਂ ਪੰਜਾਬੀ ਫਿਲਮਾਂ ਅੱਜ ਤੋਂ ਸੋਸ਼ਲ ਮੀਡੀਆ ਦੇ ਜ਼ਮਾਨੇ ਤੋਂ ਪਹਿਲਾਂ ਇੱਕੋ ਇੱਕ ਪੰਜਾਬੀਆਂ ਦੇ ਮਨੋਰੰਜਨ ਦਾ ਸਾਧਨ ਹੁੰਦੀਆਂ ਸਨ। ਸਾਰਾ ਸਾਰਾ ਪਿੰਡ ਇਕੱਠਿਆਂ ਬੈਠ ਕੇ ਵੀਸੀਆਰਾਂ ਵਿੱਚ ਗੁੱਗੂ ਗਿੱਲ, ਜੋਗਰਾਜ, ਵਰਿੰਦਰ ਵਰਗਿਆਂ ਦੀਆਂ ਫਿਲਮਾਂ ਦੇਖਦਾ ਹੁੰਦਾ ਸੀ। ਪਰ ਇਹਨਾਂ ਪੰਜਾਬੀ ਫਿਲਮਾਂ ਵਿੱਚ ਇੱਕ ਐਕਟਰ ਅਜਿਹਾ ਵੀ ਸੀ ਜਿਸ ਨੇ ਜ਼ਿਆਦਾਤਰ ਖਲਨਾਇਕ ਦਾ ਰੋਲ ਹੀ ਅਦਾ ਕੀਤਾ ਤੇ ਇਹ ਖਲਨਾਇਕ ਜਦੋਂ ਵੀ ਕਿਸੇ ਅੱਗੇ ਖੜਦਾ ਸੀ ਤਾਂ ਵੱਡੇ ਵੱਡੇ ਹੀਰੋਆਂ ਦੇ ਪਸੀਨੇ ਛੁੱਟ ਜਾਂਦੇ ਸਨ। ਪੰਜਾਬੀ ਫਿਲਮਾਂ ਤੇ ਗਾਣਿਆਂ ਵਿੱਚ ਆਪਣੀ ਵੱਖਰੀ ਪਹਿਚਾਣ ਬਣਾਉਣ ਵਾਲਾ ਗੁਰਚਰਨ ਪੋਹਲੀ, ਜੋ ਕਿ ਬਲਬੀਰੋ ਭਾਬੀ ਫਿਲਮ ਵਿੱਚ ਘੁੱਕਰ ਦੇ ਨਾਮ ਨਾਲ ਬੜਾ ਮਸ਼ਹੂਰ ਹੋਇਆ ਸੀ। ਸਾਲ ਉੱਨੀ ਸੌ ਸੱਠ ਤੋਂ ਲੈ ਕੇ ਉੱਨੀ ਸੌ ਨੱਬੇ ਤੱਕ ਪੰਜਾਬੀ ਫਿਲਮਾਂ ਅਤੇ ਗਾਇਕੀ ਵਿੱਚ ਗੁਰਚਰਨ ਪੋਹਲੀ ਦਾ ਹੀ ਦਬਦਬਾ ਰਿਹਾ। ਗੁਰਚਰਨ ਪੋਹਲੀ ਅਤੇ ਪ੍ਰੋਮੇਲਾ ਪੰਮੀ ਦੀ ਦੁਗਾਣਾ ਜੋੜੀ ਨੇ ਬਹੁਤ ਸਾਰੇ ਹਿੱਟ ਗੀਤ ਦਿੱਤੇ ਤੇ ਲੰਮਾ ਸਮਾਂ ਪੰਜਾਬ ਦੇ ਅਖਾੜਿਆਂ ਦੀ ਸ਼ਾਨ ਵੀ ਬਣਦੀ ਰਹੀ। ਕੌਣ ਸੀ ਇਹ ਪੰਜਾਬੀ ਫਿਲਮਾਂ ਵਾਲਾ ਘੁੱਕਰ ਉਰਫ ਗੁਰਚਰਨ ਪੋਹਲੀ? ਕਿਵੇਂ ਦਾ ਰਿਹਾ ਉਸ ਦਾ ਫਿਲਮੀ ਸਫ਼ਰ? ਕੀ ਕਾਰਨ ਸਨ ਕਿ ਉਹ ਗਾਣਿਆਂ ਨਾਲੋਂ ਜ਼ਿਆਦਾ ਫਿਲਮਾਂ ਕਰਕੇ ਮਸ਼ਹੂਰ ਹੋਇਆ? ਗੁਰਚਰਨ ਪੋਹਲੀ ਨੇ ਐਸਾ ਕੀ ਕਰ ਦਿੱਤਾ ਸੀ ਕਿ ਉਸ ਨੂੰ ਦੇਸ਼ ਛੱਡ ਕੇ ਜਾਣਾ ਪਿਆ ਤੇ ਅੱਜ ਕੱਲ੍ਹ ਪੋਹਲੀ ਕਿਹੜੇ ਹਾਲਾਤਾਂ ਵਿੱਚ ਰਹਿ ਰਿਹਾ? ਜਾਣਦੇ ਹਾਂ ਗੁਰਚਰਨ ਪੋਹਲੀ ਬਾਰੇ ਇਹਨਾਂ ਸਾਰੇ ਸਵਾਲਾਂ ਦੇ ਜਵਾਬ। ਪਰ ਉਸ ਤੋਂ ਪਹਿਲਾਂ ਇੱਕ ਬੇਨਤੀ ਹੈ ਕਿ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ ਅਤੇ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਸੋ ਆਓ ਹੁਣ ਅੱਜ ਦਾ ਐਪੀਸੋਡ ਅੱਗੇ ਸ਼ੁਰੂ ਕਰਦੇ ਹਾਂ। ਦੋਸਤੋ, ਬੇਸ਼ੱਕ ਅੱਜ ਗੁਰਚਰਨ ਪੋਹਲੀ ਲੰਮੇ ਸਮੇਂ ਤੋਂ ਗਾਇਕੀ ਅਤੇ ਫਿਲਮਾਂ ਵਿੱਚ ਕੰਮ ਨਹੀਂ ਕਰਦਾ, ਪਰ ਫਿਰ ਵੀ ਉਸ ਦੇ ਪ੍ਰਸ਼ੰਸਕਾਂ ਦੀ ਗਿਣਤੀ ਲੱਖਾਂ ਵਿੱਚ ਹੈ। ਸ਼ੁਰੂਆਤ ਤੋਂ ਲੈ ਕੇ ਜੇਕਰ ਗੱਲ ਕਰੀਏ ਤਾਂ ਗੁਰਚਰਨ ਪੋਹਲੀ ਦਾ ਜਨਮ ਚੌਵੀ ਜੂਨ ਉੱਨੀ ਸੌ ਬਿਆਲੀ ਨੂੰ ਹੋਇਆ ਸੀ। ਉਹ ਚੱਕ ਨੰਬਰ ਇਕਵੰਜਾ ਪਾਕਪਟਨ ਪੰਜਾਬ, ਜੋ ਕਿ ਅੱਜਕੱਲ੍ਹ ਪਾਕਿਸਤਾਨੀ ਪੰਜਾਬ ਵਿੱਚ ਹੈ, ਉੱਥੇ ਹੋਇਆ ਸੀ। ਜਿਸ ਵੇਲੇ ਸੰਨ ਉੱਨੀ ਸੌ ਸੰਤਾਲੀ ਵਿੱਚ ਪੰਜਾਬ ਦੀ ਵੰਡ ਹੋਈ ਤੇ ਭਾਰਤ ਪਾਕਿਸਤਾਨ ਦੋ ਵੱਖਰੇ ਵੱਖਰੇ ਮੁਲਕ ਬਣੇ, ਤਾਂ ਉਸ ਦਾ ਸਾਰਾ ਪਰਿਵਾਰ ਪਾਕਿਸਤਾਨ ਛੱਡ ਕੇ ਭਾਰਤ ਆ ਗਿਆ ਤੇ ਪੰਜਾਬ ਦੇ ਫਿਰੋਜ਼ਪੁਰ ਜ਼ਿਲ੍ਹੇ ਦੇ ਤਲਵੰਡੀ ਭਾਈ ਦੇ ਨੇੜੇ ਪੈਂਦੇ ਪਿੰਡ ਕੋਟ ਕਰੋੜ ਕਲਾਂ ਵਿੱਚ ਆ ਕੇ ਰਹਿਣ ਲੱਗਾ। ਸਕੂਲ ਦੀ ਪੜ੍ਹਾਈ ਪੋਹਲੀ ਨੇ ਚੜ੍ਹਦੇ ਪੰਜਾਬ ਆ ਕੇ ਹੀ ਸ਼ੁਰੂ ਕੀਤੀ ਤੇ ਸਕੂਲ ਪੜ੍ਹਦਿਆਂ ਹੀ ਉਸਨੇ ਗਾਉਣਾ ਸ਼ੁਰੂ ਕਰ ਦਿੱਤਾ ਸੀ। ਸਕੂਲ ਵਿੱਚ ਪੜ੍ਹਦਿਆਂ ਹੀ ਪੋਹਲੀ ਨੇ ਭੰਗੜਾ ਪਾਉਣਾ ਸਿੱਖਿਆ। ਜਦੋਂ ਸਮਾਂ ਅੱਗੇ ਬੀਤਿਆ ਤੇ ਪੋਹਲੀ ਜਵਾਨੀ ਵਿੱਚ ਆਇਆ ਤਾਂ ਗਾਇਕੀ ਵਾਸਤੇ ਉਸਨੇ ਜਸਵੰਤ ਭੰਵਰਾ ਨੂੰ ਆਪਣਾ ਉਸਤਾਦ ਬਣਾਇਆ ਤੇ ਸੰਗੀਤ ਦੇ ਮੁੱਢਲੇ ਗੁਣ ਭੰਵਰੇ ਕੋਲੋਂ ਹੀ ਸਿੱਖੇ। ਜਸਵੰਤ ਭੰਵਰਾ ਕੋਲੋਂ ਸੰਗੀਤ ਸਿੱਖ ਕੇ ਪੋਹਲੀ ਨੇ ਉਸ ਦੀ ਹੀ ਇੱਕ ਸ਼ਾਗਿਰਦ ਪ੍ਰੋਮੇਲਾ ਪੰਮੀ ਨਾਲ ਆਪਣੀ ਦੁਗਾਣਾ ਜੋੜੀ ਬਣਾਈ। ਪ੍ਰੋਮਿਲਾ ਪੰਮੀ ਵੀ ਜਸਵੰਤ ਭੰਵਰਾ ਕੋਲੋਂ ਹੀ ਸੰਗੀਤ ਸਿੱਖਦੀ ਹੁੰਦੀ ਸੀ। ਗੁਰਚਰਨ ਪੋਹਲੀ ਅਤੇ ਪ੍ਰੋਮਿਲਾ ਪੰਮੀ ਦੀ ਆਵਾਜ਼ ਵਿੱਚ ਐਚ ਐਮ ਵੀ ਕੰਪਨੀ ਵੱਲੋਂ ਉੱਨੀ ਸੌ ਛਿਆਹਠ ਵਿੱਚ ਪਹਿਲਾ ਤਵਾ ਰਿਕਾਰਡ ਕਰਵਾਇਆ ਗਿਆ। ਇਸ ਪਹਿਲੀ ਟੇਪ ਦਾ ਨਾਮ ਸੀ ਨਿੱਤ ਦਾ ਸ਼ਰਾਬੀ।
ਅੱਗੇ ਚੱਲ ਕੇ ਦੋਹਾਂ ਦੀ ਜੋੜੀ ਨੇ ਸੈਂਕੜੇ ਗੀਤ ਰਿਕਾਰਡ ਕਰਵਾਏ ਅਤੇ ਪੰਜਾਬ ਵਿੱਚ ਅਖਾੜਿਆਂ ਦੀ ਸ਼ੁਰੂਆਤ ਵੀ ਹੋ ਗਈ। ਗੁਰਚਰਨ ਪੋਹਲੀ ਅਤੇ ਪ੍ਰੋਮਿਲਾ ਪੰਮੀ ਦੀ ਦੁਗਾਣਾ ਸਟੇਜੀ ਜੋੜੀ ਅਸਲ ਵਿੱਚ ਵੀ ਜੋੜੀ ਬਣ ਗਈ। ਕੁਝ ਸਮੇਂ ਬਾਅਦ ਗੁਰਚਰਨ ਪੋਹਲੀ ਨੇ ਪ੍ਰੋਮਿਲਾ ਪੰਮੀ ਦੇ ਨਾਲ ਹੀ ਵਿਆਹ ਕਰਵਾ ਲਿਆ। ਪੰਜਾਬ ਵਿੱਚ ਸੰਨ ਉੱਨੀ ਸੌ ਸੱਤਰ ਤੋਂ ਲੈ ਕੇ ਉੱਨੀ ਸੌ ਅੱਸੀ ਤੱਕ ਸਭ ਤੋਂ ਮਸ਼ਹੂਰ ਜੋੜੀ ਪੋਹਲੀ ਦੀ ਹੀ ਹੁੰਦੀ ਸੀ, ਜਿਸ ਨੂੰ ਲੋਕਾਂ ਨੇ ਸਿਰ ਅੱਖਾਂ ਤੇ ਬਿਠਾਇਆ। ਗੁਰਚਰਨ ਪੋਹਲੀ ਆਪਣੇ ਅਖਾੜਿਆਂ ਵਿੱਚ ਬੜੀਆਂ ਵਧੀਆ ਨਕਲਾਂ ਕਰਿਆ ਕਰਦਾ ਸੀ, ਜਿਸ ਨੂੰ ਦੇਖ ਕੇ ਪਹਿਲੀ ਵਾਰ ਬੂਟਾ ਸਿੰਘ ਸਿਹਾੜ ਨੇ ਪੰਜਾਬੀ ਫਿਲਮ ਕੁੱਲੀ ਯਾਰ ਦੀ ਵਿੱਚ ਗੁਰਚਰਨ ਪੋਹਲੀ ਨੂੰ ਪਲੇਬੈਕ ਗੀਤ ਗਾਉਣ ਦਾ ਮੌਕਾ ਦਿੱਤਾ। ਇਹ ਫਿਲਮ ਸੰਨ ਉੱਨੀ ਸੌ ਉਣਹੱਤਰ ਵਿੱਚ ਆਈ ਸੀ। ਇਸ ਤੋਂ ਬਾਅਦ ਪੋਹਲੀ ਆਪਣੀ ਕਿਸਮਤ ਅਜਮਾਉਣ ਲਈ ਬੰਬੇ ਵੀ ਗਿਆ। ਸਾਲ ਉੱਨੀ ਸੌ ਚੁਹੱਤਰ ਵਿੱਚ ਪਹਿਲੀ ਵਾਰ ਹਿੰਦੀ ਫਿਲਮ ਕੋਰਾ ਬਦਨ ਵਿੱਚ ਉਹ ਨਜ਼ਰ ਆਇਆ ਸੀ। ਇਹ ਫਿਲਮ ਵੀ ਬੂਟਾ ਸਿੰਘ ਸਿਹਾੜ ਨੇ ਬਣਾਈ ਸੀ। ਇਸ ਪਹਿਲੀ ਫਿਲਮ ਤੋਂ ਬਾਅਦ ਪੋਹਲੀ ਨੇ ਹੋਰ ਵੀ ਬਹੁਤ ਸਾਰੀਆਂ ਹਿੰਦੀ ਫਿਲਮਾਂ ਵਿੱਚ ਕੰਮ ਕੀਤਾ ਤੇ ਜ਼ਿਆਦਾਤਰ ਹਿੰਦੀ ਫਿਲਮਾਂ ਵਿੱਚ ਉਸ ਦਾ ਨਾਮ ਸ਼ੇਰਾ ਹੀ ਹੁੰਦਾ ਸੀ। ਕੁਝ ਸਮੇਂ ਬਾਅਦ ਗੁਰਚਰਨ ਪੋਹਲੀ ਵਾਪਸ ਪੰਜਾਬ ਆ ਗਿਆ ਤੇ ਪੰਜਾਬ ਆ ਕੇ ਉਸਨੇ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਕੀਤੀਆਂ, ਪਰ ਜੋ ਅਦਾਕਾਰੀ ਪੋਹਲੀ ਨੇ ਪੰਜਾਬੀ ਫਿਲਮ ਬਲਬੀਰੋ ਭਾਬੀ ਵਿੱਚ ਕੀਤੀ, ਇਸ ਫਿਲਮ ਵਿੱਚ ਘੁੱਕਰ ਬਣੇ ਪੋਹਲੀ ਨੂੰ ਅੱਜ ਤੱਕ ਲੋਕ ਯਾਦ ਕਰਦੇ ਹਨ ਤੇ ਪੋਹਲੀ ਦਾ ਅਸਲੀ ਨਾਮ ਭੁੱਲ ਕੇ ਲੋਕ ਉਸ ਨੂੰ ਘੁੱਕਰ ਦੇ ਨਾਮ ਨਾਲ ਹੀ ਚੇਤੇ ਰੱਖੀ ਬੈਠੇ ਹਨ। ਇਹ ਫਿਲਮ ਉੱਨੀ ਸੌ ਇਕਿਆਸੀ ਵਿੱਚ ਆਈ ਸੀ, ਜਿਸ ਨੇ ਪੋਹਲੀ ਨੂੰ ਇੱਕ ਵੱਖਰੀ ਪਹਿਚਾਣ ਦਿੱਤੀ। ਇਸ ਤੋਂ ਬਾਅਦ ਪੋਹਲੀ ਨੇ ਫਿਰ ਯਾਰੀ ਜੱਟ ਦੀ, ਪਟੋਲਾ ਜੱਟ ਸੂਰਮੇ ਵਰਗੀਆਂ ਹਿੱਟ ਫਿਲਮਾਂ ਵਿੱਚ ਮੁੱਖ ਭੂਮਿਕਾ ਨਿਭਾਈ। ਸਾਲ ਉੱਨੀ ਸੌ ਉਣਹੱਤਰ ਤੋਂ ਲੈ ਕੇ ਉੱਨੀ ਸੌ ਅਠਾਸੀ ਤੱਕ ਗੁਰਚਰਨ ਪੋਹਲੀ ਨੇ ਵੀਹ ਤੋਂ ਵੱਧ ਹਿੰਦੀ ਅਤੇ ਪੰਜਾਬੀ ਫਿਲਮਾਂ ਵਿੱਚ ਕੰਮ ਕੀਤਾ। ਇਸ ਤੋਂ ਇਲਾਵਾ ਉੱਨੀ ਸੌ ਪਚਾਸੀ ਛਿਆਸੀ ਤੱਕ ਗੁਰਚਰਨ ਪੋਹਲੀ ਅਤੇ ਪ੍ਰੋਮਿਲਾ ਪੰਮੀ ਦੇ ਗੀਤ ਵੀ ਮਾਰਕੀਟ ਵਿੱਚ ਆਉਂਦੇ ਰਹੇ ਤੇ ਉਸਨੇ ਦੇਸ਼ ਸਣੇ ਵਿਦੇਸ਼ਾਂ ਵਿੱਚ ਵੀ ਅਣਗਿਣਤ ਲਾਈਵ ਸ਼ੋਅ ਲਾਏ। ਪਰ ਨੱਬੇਵੇਂ ਦਹਾਕੇ ਦੇ ਸ਼ੁਰੂਆਤੀ ਸਮੇਂ ਵਿੱਚ ਹੀ ਖਾੜਕੂਵਾਦ ਦੇ ਦੌਰ ਦੇ ਦੌਰਾਨ ਗੁਰਚਰਨ ਪੋਹਲੀ ਆਪਣੀ ਪਤਨੀ ਅਤੇ ਪਰਿਵਾਰ ਸਮੇਤ ਅਮਰੀਕਾ ਚਲਿਆ ਗਿਆ ਸੀ ਤੇ ਫਿਰ ਕਦੇ ਵੀ ਭਾਰਤ ਵਾਪਸ ਨਹੀਂ ਆਇਆ ਤੇ ਅੱਜ ਕੱਲ੍ਹ ਗੁਰਚਰਨ ਪੋਹਲੀ ਅਮਰੀਕਾ ਵਿੱਚ ਹੀ ਰਹਿ ਰਿਹਾ ਹੈ। ਸੋ ਦੋਸਤੋ, ਇਹ ਸੀ ਪੰਜਾਬੀ ਫਿਲਮਾਂ ਦੇ ਘੁੱਕਰ ਉਰਫ ਗੁਰਚਰਨ ਪੋਹਲੀ ਦੀ ਜ਼ਿੰਦਗੀ ਦੀ ਕਹਾਣੀ। ਵੀਡੀਓ ਅਖੀਰ ਤੱਕ ਦੇਖਣ ਲਈ ਤੁਹਾਡਾ ਸਭ ਦਾ ਧੰਨਵਾਦ। ਇਸ ਵੀਡੀਓ ਸੰਬੰਧੀ ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਸਾਂਝੇ ਕਰਿਓ ਤੇ ਇਸੇ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਕਿਰਪਾ ਕਰਕੇ ਬਰੀਫ punjab ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਤਿ ਸ੍ਰੀ ਅਕਾਲ।